ਇਹਨਾਂ ਨੂੰ ਸਮਝਾਇਆ ਵੀ ਭਾਈ ਤੁਹਾਡੀ ਧੀ ਆ ਸੋਨੇ ਵਰਗੀ, ਰੱਖੋ, ਇਕੱਠੇ ਰਹੋ, ਜਿਹੜਾ ਕੋਈ ਮਨ ਮਟੋਆ ਕੱਢ ਕੇ ਇਕੱਠੇ ਰਹੋ ਭਾਈ। ਹੁਣ ਨਿਬੜ ਗਿਆ ਸਾਰਾ, ਦੋਵੇਂ ਠੀਕ ਠਾਕ ਨੇ, ਦੋਵੇਂ ਪਰਿਵਾਰ।
ਠੀਕ ਠਾਕ ਨੇ। ਹਾਂਜੀ ਮਾਤਾ ਜੀ।
ਹਾਂਜੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਵੀ ਇਹਨਾਂ ਨੂੰ ਕਰ ਲਈ, ਇਹਨਾਂ ਨੇ ਗਲਤੀ ਮੰਨ ਲਈ ਆ ਤੇ ਅ- ਇਹਨਾਂ ਨਾਲ ਵੀ ਖੜੇ ਆ ਦੋਨਾਂ ਪਰਿਵਾਰਾਂ ਦੀ ਸੁਣ ਕੇ ਸਹਿਮਤੀ ਨਾਲ। ਇਹਨਾਂ ਦੀ ਸੱਸ ਵੀ ਕਹਿੰਦੀ ਹੈ ਵੀ ਅਸੀਂ ਰੱਖਣਾ ਚਾਹੁੰਦੇ ਇੱਥੇ, ਵੀ ਛੱਡ ਕੇ ਜਾਓ ਵੀ, ਤੇ ਇੱਥੇ ਅਸੀਂ ਛੱਡ ਕੇ ਚੱਲੇ ਆ ਇਹਨਾਂ ਦੀ ਜ਼ਿੰਮੇਵਾਰੀ ਤੇ।
ਬਾਬਾ ਜੀ ਨੇ ਤਾਂ ਸਾਨੂੰ ਮਨਜ਼ੂਰ ਹੈ, ਇਹਨਾਂ ਨੇ ਦੋਨੇ ਧਿਰਾਂ ਦੀ ਸੁਣ ਕੇ ਉਹ ਕੀਤਾ।
ਠੀਕ ਹੈ। ਹਾਂ ਬਈ ਫੌਜੀ ਸਾਹਿਬ ਹੈ ਮਨਜ਼ੂਰ ਹੈ ਤੇ ਖੁਸ਼ ਰਹੋਗੇ?
ਕਿ ਬੇਨਤੀ ਆ, ਪਲੀਜ਼ ਘਰ ਨਾ ਬਰਬਾਦ ਕਰੋ, ਆਪਾਂ ਜੋੜਨਾ ਵਾ। ਮਾੜੀ ਮਾੜੀ ਗੱਲ ਤੋਂ ਆਪਾਂ ਇੱਕ ਦੂਜੇ ਦੇ ਦੋਨੇ ਮਾਵਾਂ ਧੀਆਂ ਬਣ ਕੇ ਉਹ ਕਰਨਾ।
ਆਹ ਦੇਖ ਲੈ, ਲੈ ਸੱਸਾਂ ਨੂੰ ਵੀ ਜੱਫੀ ਪਵਾਤੀ ਤੇ ਘਰ ਵਾਲੇ ਦੀ ਵੀ ਨਾਲ, ਸਾਰੇ ਜਾਨੀ ਕਿ ਖੁਸ਼ ਕਰਤੇ ਅੱਜ ਬਾਬਾ ਜੀ ਨੇ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਡੂੜੀਆਂ ਪਿੰਡ ਦੇ ਵਿੱਚ ਖੜਿਆਂਗੇ, ਜੋ ਕਿ ਕੁਝ ਦਿਨ ਪਹਿਲਾਂ ਮੰਡੇਰਾਂ ਤੋਂ ਵੀਡੀਓ ਪਾਈ ਸੀਗੀ, ਜੋ ਕਿ ਲੜਕੀਆਂ ਨੂੰ ਵਸਾਉਣ ਦਾ ਜੋ ਬਾਬਾ ਜੀ ਨੇ ਚਲਾਇਆ ਹੋਇਆ ਨਿਹੰਗ ਸਿੰਘ ਫੌਜਾਂ ਤਰਨਾ ਦਲ ਅਰਬਾਂ ਖਰਬਾਂ, ਜਿਨ੍ਹਾਂ ਦੇ ਮੁਖੀ ਬਾਪੂ ਚੜਤ ਸਿੰਘ, ਰਾਜਾ ਰਾਜ ਸਿੰਘ, ਜਥੇਦਾਰ ਸ਼ੇਰ ਸਿੰਘ ਤੇ ਨਾਲ ਮਾਤਾ ਜੀ ਮਨਪ੍ਰੀਤ ਕੌਰ, ਇਹਨਾਂ ਵੱਲੋਂ ਜੋ ਧੀਆਂ ਨੂੰ ਵਸਾਉਣ ਦਾ ਉਹ ਵਿੱਢਿਆ ਸੀ। ਇੱਕ ਧੀ ਜੋ ਦੋ ਤਿੰਨ ਸਾਲ ਤੋਂ ਚੱਲਦਾ ਸੀਗਾ ਕਲੇਸ਼ ਘਰੇਲੂ, ਉਹ ਜਾਨੀ ਕਿ ਵੀ ਇਹਨਾਂ ਨੂੰ ਅੱਜ ਵਸਾਇਆ ਆ। ਪਤੀ ਖੜਾ ਛਿੰਦਾ ਸਿੰਘ ਡੂੜੀਆਂ ਤੋਂ, ਤੇ ਇੱਧਰ ਸੁਮਨਜੀਤ ਕੌਰ ਜੋ ਕਿ ਮੰਡੇਰਾ ਪਿੰਡ ਤੋਂ ਤੁਸੀਂ ਦੇਖਿਆ ਸੀ ਉੱਪਰ ਆਪਾਂ ਨੇ ਉੱਤੇ ਵੀਡੀਓ ਵੀ ਪਾਈ ਸੀਗੀ, ਤੇ ਅੱਜ ਦੋਵੇਂ ਪਰਿਵਾਰਾਂ ਨੂੰ ਇਕੱਠਾ ਕਰਤਾ। ਬਹੁਤ ਬਹੁਤ ਧੰਨਵਾਦ ਜਥੇਦਾਰ ਸ਼ੇਰ ਸਿੰਘ ਜੀ ਦਾ ਤੇ ਮਾਤਾ ਮਨਪ੍ਰੀਤ ਕੌਰ ਦਾ, ਬਹੁਤ ਬਹੁਤ ਧੰਨਵਾਦ ਜੋ ਸਾਹਮਣੇ ਖੜੇ ਨੇ। ਹਾਂਜੀ ਬਾਬਾ ਜੀ, ਨਿਮੇੜਤਾ ਅੱਜ?
ਹਾਂਜੀ, ਨਿਬੇੜਦਾ ਨਾ, ਦੋਹਾਂ ਨੂੰ ਇਕੱਠੇ ਕਰਤਾ, ਹੁਣ ਇਕੱਠੇ ਰਹਿਣਗੇ ਗਲਤੀ ਮੰਨ ਕੇ ਦੋਵੇਂ ਜਣੇ।
ਅੱਛਾ।
ਦੋਵੇਂ ਪਰਿਵਾਰਾਂ ਨੂੰ ਇਕੱਠੇ ਕਰਤਾ ਇਹਨਾਂ ਨੂੰ। ਇਹਨਾਂ ਨੂੰ ਸਮਝਾਇਆ ਵੀ ਭਾਈ ਤੁਹਾਡੀ ਧੀ ਆ ਸੋਨੇ ਵਰਗੀ, ਰੱਖੋ, ਇਕੱਠੇ ਰਹੋ, ਜਿਹੜਾ ਕੋਈ ਮਨ ਮਟੋਆ ਕੱਢ ਕੇ ਇਕੱਠੇ ਰਹੋ ਭਾਈ। ਹੁਣ ਨਿਬੜ ਗਿਆ ਸਾਰਾ, ਦੋਵੇਂ ਠੀਕ ਠਾਕ ਨੇ, ਦੋਵੇਂ ਪਰਿਵਾਰ।
ਠੀਕ ਠਾਕ ਨੇ। ਹਾਂਜੀ ਮਾਤਾ ਜੀ।
ਹਾਂਜੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਵੀ ਇਹਨਾਂ ਨੂੰ ਕਰ ਲਈ, ਇਹਨਾਂ ਨੇ ਗਲਤੀ ਮੰਨ ਲਈ ਆ ਤੇ ਅ- ਇਹਨਾਂ ਨਾਲ ਵੀ ਖੜੇ ਆ ਦੋਨਾਂ ਪਰਿਵਾਰਾਂ ਦੀ ਸੁਣ ਕੇ ਸਹਿਮਤੀ ਨਾਲ। ਇਹਨਾਂ ਦੀ ਸੱਸ ਵੀ ਕਹਿੰਦੀ ਹੈ ਵੀ ਅਸੀਂ ਰੱਖਣਾ ਚਾਹੁੰਦੇ ਇੱਥੇ, ਵੀ ਛੱਡ ਕੇ ਜਾਓ ਵੀ, ਤੇ ਇੱਥੇ ਅਸੀਂ ਛੱਡ ਕੇ ਚੱਲੇ ਆ ਇਹਨਾਂ ਦੀ ਜ਼ਿੰਮੇਵਾਰੀ ਤੇ।
ਜੇਕਰ ਕੋਈ ਅੱਗੇ ਤੋਂ ਇਹਨਾਂ ਚੋਂ ਗਲਤੀ ਕਰਦਾ ਹੈ?
ਅਸੀਂ ਬੈਠੇ ਹਾਂ ਜ਼ਿੰਮੇਵਾਰ।
ਅਸੀਂ ਬੈਠੇ ਆਂ ਜੀ, ਅਸੀਂ ਜ਼ਿੰਮੇਵਾਰ ਬੈਠੇ ਆ ਅਸੀਂ ਤਾਂ।
ਠੀਕ ਹੈ।
ਤਾਂ ਸਾਨੂੰ ਮਨਜ਼ੂਰ ਹੈ, ਇਹਨਾਂ ਨੇ ਦੋਨੇ ਧਿਰਾਂ ਦੀ ਸੁਣ ਕੇ ਉਹ ਕੀਤਾ।
ਠੀਕ ਹੈ। ਹਾਂ ਬਈ ਫੌਜੀ ਸਾਹਿਬ ਹੈ ਮਨਜ਼ੂਰ ਹੈ ਤੇ ਖੁਸ਼ ਰਹੋਗੇ?
ਜਿਹੜੇ ਕੇਸ ਚੱਲਦੇ ਨੇ ਵਾਪਸ ਲੈਣ ਦੋਨੇ ਜਾਣੇ।
ਕੇਸ ਚੱਲਦੇ ਨੇ, ਵਾਪਸ ਲਓਗੇ?
ਇਹਨਾਂ ਦੇ ਵੀ ਲੈਣਾ ਚਾਹੀਦਾ।
ਤੁਸੀਂ ਵੀ ਵਾਪਸ ਲਓਗੇ ਕੇਸ?
ਹਾਂਜੀ।
ਇਹੀ ਬੇਸੀ ਤੇ।
ਠੀਕ ਹੈ। ਇੱਕ ਗੱਲ ਆਈ ਹੈ ਸਾਹਮਣੇ ਜੋ ਤੁਸੀਂ ਚਲੋ ਹੁੰਦਾ ਹੈ ਦੋਸਤੋ, ਗੁੱਸੇ ਦੇ ਵਿੱਚ ਗੁੱਸੇ ਦੇ ਵਿੱਚ ਕਿਹਾ ਜਾਂਦਾ ਹੈ ਵੀ ਗੁੱਸੇ 'ਚ ਕਈ ਵਾਰੀ ਕਿਹਾ ਜਾਂਦਾ, ਜਿਵੇਂ ਇਹਨਾਂ ਨੇ ਕਿਹਾ ਸੀ ਵੀ ਥਾਲੀ 'ਚ ਥੁੱਕ ਜਾਂਦਾ ਹੈ। ਮਨ ਮੜੇਪ ਦੇ ਵਿੱਚ ਬਹੁਤ ਕੁਝ ਕਿਹਾ ਜਾਂਦਾ ਹੈ, ਤੇ ਉਹ ਕੁੜੀ ਵੱਲੋਂ ਚਲੋ ਕੁੜੀ ਕਹਿੰਦੀ ਵੀ ਚਲੋ ਗੁੱਸੇ ਗੁੱਸੇ 'ਚ ਕਿਹਾ ਗਿਆ ਸੀ, ਘਰ ਵਸਿਆ ਘਰ ਵਸਿਆ ਤੇਰਾ।
ਘਰ ਵਸਾਇਆ ਜੋ ਹੋ ਗਿਆ ਹੋ ਗਿਆ, ਹੁਣ ਨਵੇਂ ਸਿਰੇ ਤੋਂ ਜੀਵਨ ਆਪਣਾ ਘਰ ਸ਼ੁਰੂ ਕੀਤਾ।
ਕਿਸੇ ਤੇ ਨਵੇਂ ਸਿਰੇ ਤੋਂ ਕਿਸੇ ਨੂੰ ਦੋਸ਼ ਤਾਂ ਨਹੀਂ ਲਾਉਂਦੇ ਹੁਣ ਝੂਠੇ।
ਹਾਂਜੀ, ਜੇ ਮੈਨੂੰ ਕੱਲ ਨੂੰ ਵੀ ਨਾ ਕਿਸੇ ਨੂੰ ਕੋਈ ਦੋਸ਼ ਨਹੀਂ ਜੀ। ਜੇ ਕੱਲ ਨੂੰ ਮੈਨੂੰ ਇਹ ਸਾਰੇ ਇਕੱਠੇ ਹੋ ਕੇ ਕੁਝ ਵੀ ਉਹ ਕਰਦੇ ਨੇ ਜੀ, ਮੈਂ ਤਾਂ ਵੀ ਬਾਬਾ ਜੀ ਮੇਰੇ ਖੜੇ ਨੇ ਜੀ, ਮੈਂ ਇਹਨਾਂ ਨੂੰ ਕਰੂੰ, ਮੈਂ ਕੋਈ ਮੇਰੇ ਮਾਂ ਬਾਪ ਤੱਕ ਗੱਲ ਨਹੀਂ ਜਾਣ ਦਿੰਦੀ ਜੀ।
ਠੀਕ ਹੈ।
ਨਾ ਇੱਕ
ਮੇਰੇ
ਯਾਨੀ
ਬੇਨਤੀ ਆ,
ਬਜ਼ੁਰਗ ਹਾਂ ਨਾ, ਮੈਂ ਪਹਿਲਾਂ ਵੀ ਨਹੀਂ ਕੀਤੀ ਜੀ, ਨਾ ਹੁਣ ਕਰਾਂ।
ਕਿ ਘਰ ਦੀ ਸਹੁਰਿਆਂ ਦੀ ਗੱਲ ਕਿਸੇ ਲਈ ਬਾਹਰ ਤਾਂ ਨਹੀਂ ਕਰਦੀ?
ਮੇਰੇ ਬਾਬਾ ਜੀ ਨੂੰ ਉਹ ਕਰਨੇ ਜ਼ਿੰਮੇਵਾਰ ਨੇ ਜੀ।
ਦੇਖਿਆ ਨੀ, ਸਾਨੂੰ ਤਾਂ ਦੋ ਇੱਕੋ ਜਿਹੇ ਨੇ, ਸਾਨੂੰ ਤਾਂ ਦੋ ਇੱਕੋ ਜਿਹੇ, ਸਾਨੂੰ ਉਹਦਾ ਨਾ ਕੁੜੀਆਂ ਦਾ ਮੁੰਡਿਆਂ
ਪਤਾ ਕੀ ਗੱਲ, ਇਹ ਰਿਸ਼ਤੇਦਾਰ ਸਭ ਨੂੰ ਚਾਹੀਦਾ ਵਾ, ਕਿਉਂਕਿ ਜਦੋਂ ਉਹਨਾਂ
ਇੱਕ ਮਿੰਟ।
ਨੂੰ ਇੱਕੋ ਜਿਹੇ ਦੋਏ।
ਦੀ ਇੱਧਰ ਆਓ ਮਾਤਾ ਜੀ, ਇੱਧਰ ਆਓ ਅੱਗੇ।
ਹਾਂ,
ਇਹ ਨੌ ਸੱਸ ਨੂੰ ਦੋਨਾਂ ਨੂੰ ਪਿਆਰ ਨਾਲ ਰਹਿਣ ਨਾ, ਕਿਉਂਕਿ ਇਹਨਾਂ ਨੂੰ ਚਾਹੀਦਾ
ਦੋਏ ਖ- ਖੜਾ ਕੋਈ
ਆ ਜਾ ਮਾਤਾ।
ਆਪ ਸਮੇਂ ਪਿਆਰ ਨਾਲ ਰਹਿਣ ਦਾ, ਹਨਾ।
ਨਾਲ ਨਾਲ ਕੋਈ ਖੜਾ ਇੱਧਰ
ਠੀਕ ਹੈ।
ਰਿਸ਼ਤੇਦਾਰਾਂ ਨੂੰ ਵੀ ਬੇਨਤੀ ਆ ਵੀ ਆਪਾਂ ਕਿਸੇ ਦੇ ਘਰ, ਜੇ ਆਪਾਂ ਕਿਸੇ ਦਾ ਘਰ ਵਸਾਵਾਂਗੇ ਨਾ ਤੇ ਆਪਣੇ ਵੀ ਵਸਣਗੇ।
ਨਾਲ ਜੱਫੀ ਪਾ ਕੇ ਖੜਨਾ।
ਵੀ ਬੇਨਤੀ ਆ, ਪਲੀਜ਼ ਘਰ ਨਾ ਬਰਬਾਦ ਕਰੋ। ਆਪਾਂ ਜੋੜਨਾ ਵਾ। ਮਾੜੀ ਮਾੜੀ ਗੱਲ ਤੋਂ ਆਪਾਂ ਇੱਕ ਦੂਜੇ ਦੇ ਕੰਨਾਂ ਦੇ ਵਿੱਚ ਉਹ ਕਰਦੇ ਨੇ ਗੱਲਾਂ ਬਾਤਾਂ ਪੁੱਠੀਆਂ ਸਿੱਧੀਆਂ, ਉਹਨਾਂ ਰਾਹੀਂ ਬਹੁਤ ਜਿਹੜੇ ਘਰ ਜਿਹੜੇ ਟੁੱਟਣ ਦੇ ਆ, ਵਾਧੇ ਵਧੀ ਜਾ ਰਹੇ ਵੀ ਇਹਨਾਂ ਦੇ।
ਵਾਧੇ ਵਧੀ ਜਾਂਦੇ ਨੇ।
ਮਾਤਾ ਜੀ ਵੀ ਦੱਸੋ, ਮਾਤਾ ਜੀ ਤੁਸੀਂ ਯਾਰ ਖੁਸ਼ ਆ ਨਾ ਜੀ?
ਹਾਂਜੀ ਮਾਤਾ ਜੀ, ਠੀਕ ਆ?
ਹਾਂਜੀ, ਖੁਸ਼ ਹਾਂ ਜੀ, ਮੇਰਾ ਘਰ ਵਸਦਾ, ਮੈਂ ਤਾਂ ਬਹੁਤ ਖੁਸ਼ ਹਾਂ ਜੀ।
ਠੀਕ ਹੈ, ਠੀਕ
ਹਾਂਜੀ।
ਪੋਤੀ ਤੇਰੀ ਘਰੇ ਆ ਗਈ ਹੈ ਨਾ?
ਹਾਂਜੀ।
ਠੀਕ। ਦੇਖ ਸਕਦੇ ਹੋ ਵੀ ਕੀ ਨਾਮ ਹੈ ਬ- ਬੇਟੀ ਦਾ?
ਮੈਂ ਬਾਪੂ ਨੂੰ ਬੁਲਾ ਲੈ ਇਹਨੂੰ।
ਦੇਖ ਸਕਦੇ ਹੋ ਤੇ ਜੇ ਕਹਿ ਦਈਏ ਪਿਤਾ ਦੇ ਗੋਦੀ ਦੇ ਵਿੱਚ ਮਾਤਾ ਆਪਣਾ ਬੇਟੀ ਵੀ ਦੇਖ ਸਕਦੇ ਹੋ, ਧੀ ਨੂੰ ਗੋਦੀ ਚੱਕ ਕੇ ਜਿਹੜਾ ਹੈਗਾ ਦੋਵਾਂ ਨੂੰ ਇਕੱਠੇ ਆ ਜਿਹੜਾ ਅੱਜ ਕਰਤਾ।
ਬਾਪੂ ਕਿੱਥੇ ਨੇ? ਦਾਦਾ ਦਾਦਾ ਕਿੱਥੇ? ਦਾਦਾ ਨੂੰ ਬੁਲਾ
ਪਿੰਡ ਡੂੜੀਏ ਖੜੇ ਆ, ਜ਼ਿਲ੍ਹਾ ਸੰਗਰੂਰ। ਚੌਥਾ ਪੰਜਵਾਂ ਕੇਸ ਹੈ ਜਿਹੜਾ ਅੱਠ ਦਿਨਾਂ 'ਚ ਪੰਜ ਛੇ ਕੇਸ ਨੇ ਜਿਹੜੇ ਇਕੱਠੇ, ਯਾਨੀ ਕਿ ਪਰਿਵਾਰ ਜਿਹੜੇ ਪਤੀ ਪਤਨੀ ਦੇ ਕਲੇਸ਼ ਜਾਂ ਸੱਸ ਸਹੁਰੇ ਕਿਸੇ ਦਾ ਵੀ ਕਲੇਸ਼ ਸੀ, ਬਾਬਾ ਜੀ ਨੇ ਸਾਰੇ ਇਕੱਠੇ ਕਰਤੇ। ਪੰਜ ਛੇ ਦਿਨਾਂ ਚ ਐਂ ਲਾ ਲਓ ਵੀ ਸੱਤ ਅੱਠ ਅੱਠ ਕੁ ਦਿਨ ਹੋਏ ਨੇ, ਨਾਂਗਲੇ ਪਿੰਡ ਤੋਂ ਸ਼ੁਰੂਆਤ ਹੋਈ ਸੀ।
ਆ ਦਾਦਾ ਜੀ ਆ ਇਹਨਾਂ ਦੇ, ਉਹਨਾਂ ਦੀ ਕੁੜੀ ਦੇ।
ਕੁੜੀ ਦੇ, ਛੋਟੀ ਕੁੜੀ ਦੇ।
ਹਾਂਜੀ, ਤੁਸੀਂ ਦਾਦਾ ਜੀ ਹੋ ਜੀ? ਅੱਛਾ, ਇਸੇ ਡੂੜੀਆਂ ਪਿੰਡ ਆਪਣਾ। ਖੁਸ਼ ਹੋ ਤੁਸੀਂ?
ਖੁਸ਼ ਹਾਂ ਜੀ ਹਮ ਤੋਂ।
ਠੀਕ ਹੈ।
ਉਹ ਖੁਸ਼ ਵੀ ਨਹੀਂ ਹੈ ਕਿ ਜਿਹੜਾ ਤੁਹਾਡਾ ਮੈਂ ਮੁੱਕਰ ਗਈ, ਉਹ ਉਧਰ ਕੁਛ ਨਹੀਂ ਹੈ।
ਉਹ ਨੇਮ ਉਹ ਵੀ ਕਰੀ ਜਾਂਦੀ ਹੈ, ਕੀ ਕਹਿੰਦੀ?
ਚੱਲ ਕੋਈ ਨੀ ਕੋਈ।
ਚੱਲ
ਕੁਛ ਨਹੀਂ ਹੈ ਕਿ
ਉਹ ਤੇ ਹੁਣ ਨਵੇਂ ਸਿਰੇ ਤੋਂ ਬਾਬਾ ਜੀ ਆਪਾਂ
ਕੋਈ ਗੱਲ ਨਹੀਂ, ਠੀਕ ਹੈ।
ਪਤਾ ਹੈ ਜ਼ਮੀਨ।
ਇਕੱਠੇ ਕਰਨਾ, ਨਵੇਂ ਸਿਰੇ ਤੋਂ ਘਰ ਵਾਸਤੇ।
ਚਲੋ ਨਵੇਂ ਸਿਰੇ ਤੋਂ ਘਰ ਬਸਦਾ ਹੋਵੇ ਜੇ।
ਪੁਰਾਣੀਆਂ ਗੱਲਾਂ ਤਾਂ ਸਾਰੀਆਂ ਡਿਲੀਟ ਮਾਰੋ। ਜਿਨ੍ਹਾਂ ਦੇ ਜਿਹੜੇ ਹੜ੍ਹ ਆ ਜਾਂਦੇ, ਸਾਰਾ ਘਰ ਰੁੜ ਜਾਂਦਾ ਵਾ, ਟੋਲਾ ਟੋਲਾ ਕਣਕ ਬਰਬਾਦ ਹੁੰਦੀ ਆ, ਵੀ ਬਰਬਾਦ ਕਰਦੇ ਆ, ਘਰ ਬਰਬਾਦ ਹੋ ਜਾਂਦਾ, ਜਿਹੜੇ ਹੜ੍ਹ ਆ ਜਾਂਦੇ ਆ।
ਚਲੋ ਉਹ ਖੁਸ਼ ਹੈ ਜਦ।
ਆ ਜਹਾਜ਼ ਜਹਾਜ਼ ਦੇ ਵਿੱਚ ਆ ਪਿੱਛੇ ਜੇ ਗੁਜਰਾਤ ਦੇ ਵਿੱਚ ਸਾਰੇ ਅਰਬਾਪਤੀ ਸੀਗੇ, ਤੇਰਾ ਨਾਮ ਹਰਪ੍ਰੀਤ ਗੁਰਪ੍ਰੀਤ, ਜਹਾਜ਼ ਦੇ ਵਿੱਚ ਸਾਰੇ ਹੀ ਮਰ ਗਏ।
ਕੋਈ ਸਬਰ ਕਰ ਲਿਆ, ਪਤਾ ਨਹੀਂ ਕਿਹਦੇ ਲਵੇ ਹੈਗੇ, ਕਿਹਦੇ ਲਵੇ ਨਹੀਂ। ਇੱਕ ਸਾਲ ਆਪਣੀ ਫਸਲ ਮਰ ਜਾਂਦੇ, ਫਿਰ ਵੀ ਸਬਰ ਕਰਦੇ ਆ।
ਕਰਦੇ ਆ।
ਕਰੋ
ਸਬਰ ਹੈ, ਪਹਿਨਣਗੇ ਤਾਂ ਵੀ ਇਹ ਪਹਿਨਣਗੇ, ਨਹੀਂ ਪਹਿਨਣਗੇ ਤਾਂ ਵੀ ਨਹੀਂ ਪਹਿਨਣਗੇ। ਮੈਂ ਤਾਂ ਤੇਰਾ
ਦੇ-
ਤੁਸੀਂ ਖੁਸ਼ ਆ ਨਾ ਹੁਣ?
ਫਰਜ਼ ਨਿਭਾਉਣਾ ਤੇ ਨਿਭਾ ਦਿਆ ਇਹਨਾਂ ਦਾ, ਪਾ ਦੀ ਜਾਣਾ।
ਦੇਖ ਦੇਖ ਸਕਦੇ ਹੋ ਦੋਸਤੋ, ਸੱਸ ਦੇ ਮੈਨੂੰ ਤਾਂ ਲੱਗਿਆ ਨਹੀਂ ਕੋਈ ਮਨ ਚ, ਇਹ ਤਾਂ ਸੌ ਪਰਸੈਂਟ ਮੈਨੂੰ ਠੀਕ ਲੱਗੇ, ਇਹਨਾਂ ਨੂੰ ਤਾਂ ਹੈ ਹੀ ਨਹੀਂ ਹੈਗਾ ਕੋਈ ਗੱਲ।
ਚਲੋ ਦੋਨੇ ਜਣੀਆਂ ਮਿਲੋ ਵੀ ਆਪ ਵਿੱਚ,
ਇਹ ਮੈਂ ਤਾਂ ਉਦੋਂ ਨਹੀਂ ਮਿਲਦੀ।
ਆਹ ਦੇਖ ਲੈ ਲੈ, ਸੱਸਾਂ ਨੂੰਹਾਂ ਦੀ ਜੱਫੀ ਪਵਾਤੀ ਤੇ ਘਰ ਵਾਲੇ ਦੀ ਵੀ ਨਾਲ, ਸਾਰੇ ਜਾਨੀ ਕਿ ਖੁਸ਼ ਕਰਤੇ ਅੱਜ ਬਾਬਾ ਜੀ ਨੇ।
ਦੋਨੇ ਮਾਵਾਂ ਧੀਆਂ ਬਣ ਕੇ ਉਹ ਕਰਨਾ।
ਸਾਰੀ ਉਮਰ।
ਬਹੁਤ ਬਹੁਤ ਧੰਨਵਾਦ ਬਾਬਾ ਜੀ ਦਾ। ਸਾਰਾ ਨਗਰ ਡੂੜੀਆਂ ਖੜਾ, ਘੁਮਾ ਦੇ ਮਾੜਾ ਜਾਲੇ ਦਾਲੇ
ਮੇਰੀ ਮਾਂ ਹੈ।
ਇਹ ਆ ਮਾਂ ਦਾ
ਸਾਰਾ ਉੱਤੇ ਚੱਕ ਕੇ ਘੁਮਾ ਦੇ।
ਉਹ ਤੇਰਾ ਪਿਓ ਅੱਜ।
ਇੱਧਰ ਘੁਮਾ ਦੇ ਅੰਦਰ, ਅੰਦਰ ਇੱਧਰ ਬਰਾਂਡੇ ਚ। ਇਸ ਤਰ੍ਹਾਂ ਦੇ ਨਾਲ ਦੋਸਤੋ ਜਿਹੜਾ ਹੈਗਾ ਇੱਕ ਤਿੰਨ ਲਗਭਗ ਦੋ ਤਿੰਨ ਸਾਲ ਤੋਂ ਵਿਛੜਿਆ ਪਰਿਵਾਰ ਹੈ ਜਿਹੜਾ ਇਕੱਠੇ ਕਰਤੇ ਜਥੇਦਾਰ ਬਾਬਾ ਸ਼ੇਰ ਸਿੰਘ, ਨਿਹੰਗ ਸਿੰਘ ਫੌਜਾਂ, ਤਰਨਾ ਦਲ, ਅਰਬਾਂ ਖਰਬਾਂ,
ਇਹਨਾਂ ਦਾ ਘਰ ਹੈ ਜੀ, ਅਗਲੇ ਵਧਣਗੇ ਤਾਂ ਵੀ ਨਹੀਂ ਵਧਣਗੇ, ਜੇ ਪਿੱਛੇ ਹੋਣ ਜੇ ਕੰਮ ਕਰਨਗੇ ਤਾਂ ਅੱਗੇ ਵੀ।
ਮੋਢੀ ਬਾਪੂ ਚੜਤ ਸਿੰਘ, ਰਾਜਾ ਰਾਜ ਸਿੰਘ ਤੇ ਉਹਨਾਂ ਦੇ।